level 2 ਦੇ ਵਿਦਿਆਰਥੀਆਂ ਦੀ ਐਕਟੀਵਿਟੀ ਦਿਖਾਈਏ। ਇਹਦੇ ਵਿੱਚ ਟੀਮ A ਹੈ ਇਹ ਤੇ ਇੱਧਰ ਟੀਮ B ਬੈਠੀ ਹੈ ਜੋ ਕਿ ਆਪਣੀ ਤਰੰਦਾ ਇੰਤਜ਼ਾਰ ਕਰ ਰਹੀ ਹੈ ਤੇ ਇੱਧਰ ਮੈਮ ਐਕਟੀਵਿਟੀ ਕਰਾ ਰਹੇ ਇਹਨਾਂ ਨੂੰ ਆਓ ਆਪਾਂ ਇਹਨਾਂ ਦੀ ਐਕਟੀਵਿਟੀ ਦੇਖਦੇ ਹਾਂ ਕਿਸ ਤਰ੍ਹਾਂ ਇਹ ਐਕਟੀਵਿਟੀ ਕਰ ਰਹੇ ਹੈ। ਗੁੱਡ ਮਾਰਨਿੰਗ ਸਟੂਡੈਂਟਸ। ਗੁੱਡ ਮਾਰਨਿੰਗ ਮੈਮ। activity jumps in and jump out if your answer is answer is yes you have to jump in if your answer is no then you have to jump out okay yes, yes ma'am let's just start it your first question is do you all come in school on time yes ma'am do you like mission samrat yes ma'am do you speak live no ma'am ਲੰਗਫੁੱਟ ਨੋ ਮੈਨ ਯੂ ਰਿਸਪੈਕਟ ਯੂਰ ਟੀਚਰਸ ਯੈਸ ਮੈਨ اے ਈ ਆਈ ਓ ਯੂ ਆਰ ਵੌਲ ਸਾਊਂਡਸ ਯੈਸ অর ਨੋ ਯੈਸ ਮੈਨ ਥੈਂਕ ਯੂ ਵੈਲਕਮ ਮੈਨ ਇਹ ਦੇਖੋ ਜੀ ਇਸ ਤਰ੍ਹਾਂ ਐਕਟੀਵਿਟੀ ਕਰਵਾਈ ਗਈ ਹੈ ਜਿਸ ਦੇ ਨਾਲ ਕੰਪਰੀਹੈਂਸ਼ਨ ਦਾ ਪਤਾ ਲੱਗ ਜਾਂਦਾ ਹੈ ਕਿ ਬੱਚਿਆਂ ਨੂੰ ਕੰਪਰੀਹੈਂਸ਼ਨ ਕਿਸ ਲੈਵਲ ਤੱਕ ਦਾ ਆਉਂਦਾ ਹੈ ਜੀ ਫਿਰ ਬੱਚੇ ਜਿਹੜੇ ਨੈਕਸਟ ਟਰਨ ਦੇ ਹਨ ਉਹ ਆਣਗੇ